ਬੀਤੇ ਦਿਨ ਹਲਕਾ ਸ਼ਿਰੀ ਹਰਗੋਬਿੰਦਪੁਰ ਦੇ ਨੇੜਲੇ ਇਲਾਕੇ ਦੇ ਗੁੱਜਰ ਭਾਈਚਾਰੇ ਵੱਲੋਂ ਡੰਗਰਾਂ ਲਈ ਇਕੱਠੀ ਕੀਤੀ ਗਈ ਪਰਾਲੀ ਨੂੰ ਅਚਾਨਕ ਅੱਗ ਲੱਗ ਜਾਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਦੀ ਜਾਣਕਾਰੀ ਸਾਹਮਣੇ ਆਈ ਹੈ। ਸਥਾਨਕ ਨਿਵਾਸੀ ਮੱਖਣਦੀਨ ਪੁੱਤਰ ਹਸੀਨ ਦੀਨੇ ਦੱਸਿਆ ਕਿ ਅਸੀਂ ਆਪਣੇ ਪਸ਼ੂਆਂ ਦੇ ਚਾਰੇ ਲਈ ਲਗਭਗ 40 ਕਿੱਲਿਆਂ ਦੀ ਪਰਾਲੀ ਇਕੱਠੀ ਕੀਤੀ ਹੋਈ ਸੀ ਜੋ ਅਚਾਨਕ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਸੁਆਹ ਹੋ ਗਈ। ਹੁਣਾਕੇ ਆਕੇ ਬਟਾਲਾ ਫਾਇਰ ਗੇਮ ਨੂੰ ਤੁਰੰਤ ਸੂਚਨਾ ਦਿੱਤੀ ਗਈ ਪਰ ਜ਼ਿਆਦਾਤਾਂ ਤੱਕ ਫਾਇਰ ਬੁਝੇ ਦੀ ਜਲਦੀ ਮੌਕੇ ਤੇ ਪਹੁੰਚੀ ਤਦ ਤੱਕ ਸਾਰੀ ਪੁਰਾਣੀ ਸਾੜ ਚੁੱਕੀ ਸੀ ਹਾਲਾਂਕਿ ਅੱਗ ਲੱਗਣ ਦੇ ਕਾਰਨ ਬਾਰੇ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਹੋਈ ਹੈ ਪਰ ਇਲਾਕੇ ਦੇ ਲੋਕਾਂ ਨੇ ਗਹਿਰੀ ਨਰਾਜ਼ਗੀ ਜ਼ਾਹਰ ਕੀਤੀ ਕਿ ਜੇਕਰ ਨਗਰ ਕੌਂਸਲ ਕੋਲ ਫਾਇਰ ਬੁਝੇ ਦੀ ਜਲਦੀ ਉਪਰੀ ਦਾ ਸਾਹਮਣੇ ਤੇ ਅੱਜ ਤੱਕ ਕੋਈ ਕਾਰਵਾਈ ਜਾ ਸਕਦੀ। ਦੱਸਦੀ ਪਹਿਲਾਂ ਵੀ ਇਲਾਕੇ ਵਿੱਚ ਪਿਛਲੇ ਕੁਝ ਸਮੇਂ ਦੌਰਾਨ ਅੰਮ੍ਰਿਤ ਲੰਗਨ ਦੀਆਂ ਕਈ ਘਟਨਾਵਾਂ ਵਾਪਰਦੀਆਂ ਹਨ ਭਾਰ ਫਾਰਗੁਰਦੇਵ ਦੇ ਸੁਰੱਖਿਆ ਦੀ ਲੋੜੀਂਦੀ ਸਹੂਲਤ ਨਾ ਹੋਣ ਕਾਰਨ ਕਾਰਨਾਂ ਕਰਕੇ ਲੋਕਾਂ ਨੂੰ ਨੁਕਸਾਨ ਨਾਲ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਹੈ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹ ਸਰਕਾਰ ਵੱਲੋਂ ਨਗਰ ਕੌਂਸਲ ਨੂੰ ਸ੍ਰੀ ਖੜਗਦੇਵ ਤੋਂ ਵਿੱਚ ਆਪਣੀ ਫਾਰਗੁਰਦੇਵ ਵਾਹਨ ਦਿੱਤਾ ਨਾ ਕੀਤੀ ਜਾਵੇ ਤਦ ਲੋਕ ਵੀ ਕਿਹੜੇ ਪੋਣ ਵਾਲੇ ਉਧੇ ਨੁਕਸਾਨ ਤੋਂ ਬਚਾਅ ਹੋ ਸਕੀ ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਲੋਕਾਂ ਦੀ ਇਸ ਵਿਵਾਦ ਬੁਹਾਰ ਤੇ ਕਿੰਨਾ ਕੁ ਖਰਾ ਉਤਰਦੀ ਹੈ ਆਓ ਦੇਖਦੇ ਹਾਂ ਹਲਕਾ ਫੀਲ ਗਰਦ ਨੂੰ ਤੋਂ ਪੱਤਰਕਾਰ ਜਸਪਾਲ ਜਮਤੀ ਅਹਿਲਾਮਲ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਤੇ ਕਿੰਨਾ ਜ਼ਰਾ ਮੇਰਾ ਨਾਮ ਅਖੰਡੀ ਨੇ ਕਿਥੋਂ ਰਹਿਣ ਵਾਲੇ ਸਰੀਹਾਰ ਗੰਪਰ ਤੇ ਕੀ ਘਟਨਾ ਵਾਪਰੀ ਜੀ ਇਹ ਸਰ ਜੀ ਕੋਈ 6 ਵਜੇ ਨਾ ਕੋਈ ਪ੍ਰਾਲੀ ਨੂੰ ਅੱਗ ਲਾ ਗਿਆ ਕੋ ਸਾਨੂੰ ਤੇ ਪਤਾ ਨਹੀਂ ਲੱਗਾ ਸਾਡੇ ਡੰਗਰ ਉਧਰ ਪ੍ਰਾਲੀ ਖਾਂਦੇ ਸੀ ਪਹਿਲਾਂ ਅੱਛਾ ਤੇ ਉਹ ਮੁੰਡੇ ਦੇ ਖੜਿਆ ਸਿਰਫ ਪਾਣੀ ਡਾੜ ਵਾਸਤੇ ਤੇ ਮਗਰੋਂ ਕੋਈ ਅੱਗ ਲਾ ਗਿਆ ਹੂੰ ਖਸ਼ਾਕ ਕਿਹਦੇ ਸ਼ੱਕ ਸਾਰਾ ਜੇ ਮੌਕੇ ਦਾ ਤੇ ਕੋਈ ਪਤਾ ਨਹੀਂ ਕਿਸੇ ਦਾ ਚਲੋ ਵੇਖਾਂਗੇ ਜੀ ਕੋਈ ਪਤਾ ਲੱਗ ਗਿਆ ਤੇ ਬੰਦੇ ਦੇ ਦੇਖਾਂ ਉਧਰ ਸੋ ਕਿੰਨਾ ਕੁ ਨੁਕਸਾਨ ਹੋ ਗਿਆ ਜੀ 40 ਕਿੱਲੇ ਦੀ ਪ੍ਰਾਲੀ ਸੀ ਤੁਸੀਂ ਆਪ ਸਾਬ ਲੈ ਲਓ ਜੀ 2 ਲੱਖ ਦੀ ਦੋ ਲੱਖ ਦੇ ਤਰਕੀਬ ਸਾਡਾ ਨੁਕਸਾਨ ਹੋ ਗਿਆ ਬਾਕੀ ਡੰਗਰ ਬਚਾਤਾ ਉਹ انسان ਬਚਾਈਓ ਬਚਾਈਆ ਸਰ ਅੰਸ਼ੇਰ ਹਾਂ ਇਹ ਨਾ ਚੰਦਰਪਾ ਹਰ ਸਾਲ ਹੀ ਨਾ ਮਤਲਬ ਐਰਕਾਂ ਇਹ ਸਤਮਾ ਸਾਲ ਵਾ ਜੀ ਹਰ ਸਾਲ ਹੀ ਨਾ ਸਾਡੇ ਨਾਲ ਮਤਲਬ ਕੋਈ ਨਾ ਕੋਈ ਕਦੀ ਡੰਗਰਾਂ ਦੇ ਕੋਲ ਨੂੰ ਅੱਗ ਲਾ ਜਾਂਦਾ ਵਾ ਕੋਈ ਪਰਾਲੀਆਂ ਨੂੰ ਅੱਗ ਲਾ ਜਾਂਦਾ ਵਾ ਤਿੰਨੇ ਤਿੰਨੀ 24 ਥਾਈਏ ਪਰਾਲੀ ਸਾਡੇ ਨੂੰ ਅੱਗ ਲਾਉਂਦਾ ਹੈ ਬੰਦਾ ਕੋਈ ਸ਼ਰਾਰਤੀ ਆ ਸਾਨੂੰ ਜੇ ਕਿਸੇ ਬੰਦੇ ਦੇ ਸ਼ੱਕ ਪਿਆਦੇ ਅਸੀਂ ਜਰੂਰ ਕਾਨੂੰਨ ਦੀ ਸਹਾਸਤ ਲਾਵਾਂਗੇ ਕੀ ਕੀ ਮੰਗ ਕਰਦੇ ਹਾਂ ਅਸੀਂ ਇਹੋ ਹੀ ਪ੍ਰਸ਼ਾਸਨਗਾਰੀ ਮੰਗ ਕਰਦੇ ਆਂ ਵੀ ਸਾਡੇ ਡੰਗਰਾਂ ਦੇ ਮਤਲਬ ਪੱਠੇ ਨਾਲ ਕੀ ਦੁਸ਼ਮਣੀ ਅਸੀਂ ਤੇ ਇਹੋ ਹੀ ਕਹਿੰਦੇ ਆਂ ਵੀ ਡੰਗਰਾਂ ਨਾਲ ਨਾ ਇਦਾਂ ਕਰੇ ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਤੇ ਪਹਿਲਾਂ ਡੰਗਰ ਸਾੜ ਤੇ ਹੀ ਤੇ ਫੇਰ ਉਤੋਂ ਪਹਿਲਾਂ ਵੀ ਇੱਕ ਵਾਰੀ ਪ੍ਰਾਲੀ ਸਾੜਤੀ 60 ਕਿੱਲਿਆਂ ਦੀ ਉਤੋਂ ਦੂਜੇ ਸਾਲ ਫੇਰ ਪ੍ਰਾਲੀ ਸਾੜਤੀ ਸਾਡੀ 40 ਕਿੱਲਿਆਂ ਦੀ ਆ ਹੁਣ ਫੇਰ 40 ਕਿੱਲਿਆਂ ਦੀ ਪ੍ਰਾਲੀ ਸਾੜ